ਹਨਾ, ਬਾਕੀ ਕਰਦੇ ਹੁੰਦੇ ਨੇ ਬਾਲ ਸਭਾ, ਆਪਾਂ ਕਰਨ ਲੱਗੇ ਹਾਂ ਨੌਜਵਾਨ ਸਭਾ, ਕਿਉਂਕਿ ਆਪਣੇ ਹੈਗੇ ਨੇ ਨੌਜਵਾਨ। ਠੀਕ ਹੈ ਜੀ, ਚਲੋ ਜੀ। ਇਹ ਬੇਸਿਕਲੀ ਹੁੰਦਾ, ਦੇਖੋ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਠੀਕ ਆ, ਸੈਲਫ ਕੌਨਫੀਡੈਂਸ ਨੂੰ ਅਪ ਕਰਨ ਦੇ ਲਈ ਤੁਹਾਨੂੰ ਇੱਕ ਦੂਸਰੇ ਦੇ ਸਾਹਮਣੇ ਖੁੱਲ੍ਹ ਕੇ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਠੀਕ ਹੈ, ਤਾਂ ਬਹੁਤ ਸਾਰੇ ਬੱਚੇ ਇਸ ਚੀਜ਼ ਨੂੰ ਲੈ ਕੇ ਸੈਲਫ ਇੰਪਰੂਵਮੈਂਟ ਕਰਦੇ ਨੇ, ਜੋ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਤੁਸੀਂ ਇਹ ਚੀਜ਼ਾਂ ਬੋਲਦੇ ਹੋ। ਜੇ ਮੈਂ ਤੁਹਾਨੂੰ ਅੱਜ ਦੱਸਦਾ, ਅੱਜ ਮੈਂ ਇੰਟਰਵਿਊ ਦੇ ਕੇ ਆਇਆ ਤੇ ਮੈਡਮ ਨੇ ਮੈਨੂੰ ਦੱਸਿਆ ਕਿ ਮੈਂ ਨਾ, ਇੱਕ ਮੈਡਮ ਸੀਗੇ ਡੇਲੀ ਪੋਸਟ ਵਾਲੇ, ਉਹ 8ਵੀਂ ਤੱਕ ਹਕਲਾਉਂਦੇ ਸੀਗੇ, ਬਟ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਐਜ਼ ਐਂਕਰ ਬਣਨਾ ਹੈ। ਕਹਿੰਦੇ ਮੈਂ 2 ਦਿਨ 4-4 ਘੰਟੇ ਇੱਦਾਂ ਨਾ ਸ਼ੀਸ਼ੇ ਮੂਹਰੇ ਖੜ੍ਹੇ ਹੋ ਕੇ ਪ੍ਰੈਕਟਿਸ ਕਰਦੀ ਸੀਗੀ ਸਾਰਾ, ਤੇ ਉਸ ਤੋਂ ਬਾਅਦ ਉਹਨਾਂ ਨੇ ਇੰਪਰੂਵਮੈਂਟ ਕੀਤੀ ਆਪਣੇ ਆਪ ਦੇ ਵਿੱਚ ਤੇ ਅੱਜ ਉਹ ਬਹੁਤ ਵਧੀਆ ਬੋਲਦੇ ਨੇ ਤੇ ਸਾਰਾ ਹੋ ਗਿਆ ਨਾ। ਤੇ ਮੈਂ ਵੀ ਚਾਹੁੰਦਾ ਤੁਹਾਡਾ ਸੈਲਫ ਕੌਨਫੀਡੈਂਸ ਅਪ ਹੋਵੇ ਤੇ ਇਹ ਇੱਕ ਛੋਟੀ ਜਿਹੀ ਆਪਣੀ ਕੋਸ਼ਿਸ਼ ਹੈ। ਠੀਕ ਹੈ, ਕਰੀਏ ਸ਼ੁਰੂ ਫਿਰ?
Yes sir.
ਚਲੋ ਜੀ।
ਰਿਸਪੈਕਟਡ ਪ੍ਰੀਤਮ, ਸੌਰੀ, ਸੌਰੀ ਜੀ, ਗਲਤੀ ਹੋ ਗਈ। ਸਤਿਕਾਰਯੋਗ ਮੈਡਮ ਜੀ ਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਮੈਂ ਤੁਹਾਡੇ ਸਾਹਮਣੇ ਇੱਕ Song ਪੇਸ਼ ਕਰਨ ਜਾ ਰਹੀ ਹਾਂ। ਮੇਰਾ Song। ਪਿਆ ਕੋਲਿਆਂ 'ਚ ਹੀਰਾ ਕੋਈ ਚੁਣ ਲੈਂਦਾ ਏ, ਬਾਬਾ ਇੱਕ ਦਿਨ ਸਾਰਿਆਂ ਦੀ ਸੁਣ ਲੈਂਦਾ ਏ। ਪਿਆ ਹੀਰਿਆਂ 'ਚ ਕੋਲਾ ਕੋਈ ਚੁਣ ਲੈਂਦਾ ਏ, ਬਾਬਾ ਇੱਕ ਦਿਨ ਸਾਰਿਆਂ ਦੀ ਸੁਣ ਲੈਂਦਾ। ਆ ਸ਼ਰੀਕ ਜਿਹੜੇ ਪਏ ਨੇ ਮਖੌਲ ਕਰਦੇ, ਆ ਲੋਕ ਜਿਹੜੇ ਪਏ ਨੇ ਮਖੌਲ ਕਰਦੇ, ਅੱਗ ਉਹਨਾਂ ਦਿਆਂ ਸੀਨਿਆਂ ਨੂੰ ਕਹਿ ਕੇ ਦਊਂਗਾ। ਜਿੰਨੇ ਸਾਲ ਬਾਪੂ ਵੇ ਤੂੰ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਜਿੰਨਿਆਂ ਸਾਲਾਂ 'ਚ ਬਾਪੂ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਸਾਰੇ ਕਰੀ ਜਾਵਾਂ ਕੋਈ ਕੰਮ ਨੀ ਓ ਛੱਡਦਾ, ਤੈਨੂੰ ਸੌਖੇ ਬਿਨਾਂ ਦਮ ਨੀ ਓ ਛੱਡਦਾ। ਸਾਰੇ ਕਰੀ ਜਾਵਾਂ ਦਮ ਨੀ ਓ ਛੱਡਦਾ, ਤੈਨੂੰ ਸੌਖੇ ਬਿਨਾਂ ਦਮ ਨੀ ਓ ਛੱਡਦਾ। ਸੁੱਖਾਂ ਦੀ ਮੈਂ ਸੱਤ ਸਿਰ ਉੱਤੇ ਪੱਕੀ ਛੱਤਣੀ, ਸੁੱਖਾਂ ਦੀ ਮੈਂ ਸੱਤ ਸਿਰ ਉੱਤੇ ਪੱਕੀ ਛੱਤਣੀ। ਇੱਟ ਜਿੰਨਾ ਕੋਈ ਵੀ ਮੈਂ ਗਮ ਨੀ ਓ ਛੱਡਣਾ, ਇੱਟ ਜਿੰਨਾ ਕੋਈ ਵੀ ਮੈਂ ਗਮ ਨੀ ਓ ਛੱਡਣਾ। ਸਾਰੇ ਕਰੀ ਜਾਵਾਂ ਬਾਪੂ ਕੰਮ ਨੀ ਓ ਛੱਡਦਾ, ਤੈਨੂੰ ਸੌਖੇ ਬਿਨਾਂ ਕੋਈ ਗਮ ਨੀ ਓ ਛੱਡਦਾ। ਤੇਰਿਆਂ ਗੋਡਿਆਂ ਦੀ ਪੀੜ ਦੇ ਬਰਾਬਰ, ਤੇਰਿਆਂ ਗੋਡਿਆਂ ਦੀ ਪੀੜ ਦੇ ਬਰਾਬਰ, ਸਵਾਦ ਮੁਕੱਦਰਾਂ ਦੇ ਨਾਲ ਵੇਖੀਂ ਖਹਿ ਕੇ ਦਊਂਗਾ। ਜਿੰਨੇ ਸਾਲ ਬਾਪੂ ਵੇ ਤੂੰ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਜਿੰਨੇ ਸਾਲ ਬਾਪੂ ਵੇ ਤੂੰ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਹਾਏ ਸਿੱਧੇ ਕਰ ਦੇਣੇ ਆ ਮੈਂ ਸਾਰੇ ਟੇਢੇ ਰਾਹ, ਸਿੱਧੇ ਕਰ ਦੇਣੇ ਆ ਮੈਂ ਸਾਰੇ ਟੇਢੇ ਰਾਹ। ਸਾਰੇ ਭੁੱਲੀ ਬੈਠਾ ਆ ਕਿ ਡਿਨਰ ਕੀ ਨਾਸ਼ਤੇ, ਸਾਰੇ ਭੁੱਲੀ ਬੈਠਾ ਆ ਕਿ ਡਿਨਰ ਕੀ ਨਾਸ਼ਤੇ। ਬਾਕੀ ਸਾਰੇ ਮੁੰਡੇ ਕੁੜੀਆਂ ਨੂੰ ਪਾਉਂਦੇ ਝਾਂਜਰਾਂ, ਬਾਕੀ ਸਾਰੇ ਮੁੰਡੇ ਕੁੜੀਆਂ ਨੂੰ ਪਾਉਂਦੇ ਝਾਂਜਰਾਂ। ਪਰ ਮੈਂ ਬਣਾਉਣੇ ਗਹਿਣੇ ਮੇਰੀ ਬੇਬੇ ਵਾਸਤੇ, ਪਰ ਮੈਂ ਬਣਾਉਣੇ ਗਹਿਣੇ ਮੇਰੀ ਬੇਬੇ ਵਾਸਤੇ। ਚੰਨ ਅੰਗਰੇਜ਼ ਕਰੂੰ ਅਰਸ਼ਾਂ ਤੇ ਰਾਜ, ਚੰਨ ਅੰਗਰੇਜ਼ ਕਰੂੰ ਅਰਸ਼ਾਂ ਤੇ ਰਾਜ। ਜਿੰਨਾ ਵੀ ਗਵਾਇਆ ਦੂਣਾ ਲੈ ਕੇ ਰਹੂੰਗਾ, ਜਿੰਨਾ ਵੀ ਗਵਾਇਆ ਦੂਣਾ ਲੈ ਕੇ ਰਹੂੰਗਾ। ਜਿੰਨੇ ਸਾਲ ਬਾਪੂ ਵੇ ਤੂੰ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ ਦਊਂਗਾ। ਜਿੰਨੇ ਸਾਲ ਬਾਪੂ ਵੇ ਤੂੰ ਤੁਰ ਕੇ ਲੰਘਾਏ, ਓਨਿਆਂ ਲੱਖਾਂ ਦੀ ਗੱਡੀ ਲੈ ਕੇ।
ਬਹਿ ਜਾ, ਬਹੁਤ ਵਧੀਆ। ਕੰਟੀਨਿਊ ਕੀਤਾ। ਇਦਾਂ ਤੁਹਾਡਾ ਸੰਗ ਝਾਕਾ ਸਭ ਚੇਂਜ ਨਿਕਲਿਆ ਹੈ ਨਾ। ਹੁਣ ਇਹ ਕੁੜੀ ਨੇ ਬੋਲ ਪਿਆ, ਹੁਣ ਕੀ ਤੁਹਾਡੀ ਇਹਦੇ ਪ੍ਰਤੀ ਕੋਈ ਦੇਖਣੀ ਕੋਈ ਚੇਂਜ ਹੋ ਗਈ ਹੈ ਨਾ? ਐਟਲੀਸਟ ਥੋੜਾ ਪ੍ਰਾਊਡ ਮੂਮੈਂਟ ਬੜੀ ਹੈ ਇਹਦੇ ਵਾਸਤੇ, ਹੈ ਨਾ? ਇੰਨੀ ਕੁੜੀਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਇਹਨੇ ਸਟਾਰਟਿੰਗ ਕੀਤੀ ਹੈ। ਹਾਂਜੀ।
ਘਰੋਂ ਕੁਝ ਬਣ ਕੇ ਆਏ ਹਾਂ, ਹੁਣ ਕੁਝ ਬਣ ਕੇ ਹੀ ਜਾਵਾਂਗੇ। ਮਿਹਨਤ ਨਾਲ ਅਸੀਂ ਆਪਣਾ ਫਿਊਚਰ ਬ੍ਰਾਈਟ ਬਣਾਵਾਂਗੇ। ਘਰਦਿਆਂ ਦੀਆਂ ਆਸਾਂ ਨੂੰ ਸਹੀ ਰਾਹ ਪਹੁੰਚਾਵਾਂਗੇ। ਮਿਹਨਤ ਨਾਲ ਅਸੀਂ ਪੁਲਿਸ ਵਾਲੇ ਬਣ ਕੇ ਜਾਵਾਂਗੇ।
ਵਾਹ ਵਾਹ।
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਾਹਮਣੇ ਪੰਜਾਬ ਗਾਣਾ ਪੇਸ਼ ਕਰਨ ਜਾ ਰਹੀ ਹਾਂ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੋਹੜਾਂ ਦੀ ਛਾਂ ਪੀਂਘਾਂ ਪਾਵਣ, ਰਲ ਮਿਲ ਜਦ ਮੁਟਿਆਰਾਂ ਗਾਵਣ, ਮੌਸਮ ਵੀ ਰਾਂਝਾ ਬਣ ਗਾਉਂਦਾ ਏ। ਹੋ ਜਦ ਕੋਈ ਇਸ਼ਕ ਕਿਤਾਬ ਖੋਲ੍ਹਦਾ, ਜਦ ਹੱਕਾਂ ਵਿੱਚ ਖੂਨ ਖੌਲਦਾ, ਫਤਿਹ ਵਤਨ ਦਾ ਨਾਂ ਫਿਰ ਆਉਂਦਾ ਏ। ਹੋ ਹੋ ਸਭ ਕਿੱਸੇ ਅਤੇ ਕਥਾਵਾਂ, ਮੇਰੇ ਦੇਸ਼ ਦੀਆਂ ਰਚਨਾਵਾਂ, ਫਿਰ ਕਿਉਂ ਨਾ ਮੈਂ ਇਹ ਚਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਕੈਮਰਾਮੈਨ ਕੋਲ ਰਿਹਾ ਕਰ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਅੱਗੇ ਇੱਕ ਥਾਟ ਪੇਸ਼ ਕਰਨ ਜਾ ਰਹੀ ਹਾਂ, ਛੋਟਾ ਜਿਹਾ। कामयाब होना चाहते हो? जी बिल्कुल। तरक्की पाना चाहते हो? जी बिल्कुल। बुलंदी को छूना चाहते हो? जी बिल्कुल। हुजूर में रहना चाहते हो? जी बिल्कुल। तो फिर मेरी एक बात जरूर याद रखना, मौका देने वालों को कभी धोखा मत देना और धोखा देने वाले को कभी मौका मत देना।
ਮਿੱਟੀ ਨਾਲ ਮਿੱਟੀ ਹੋ ਕਮਾਈਆਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ। ਮਿੱਟੀ ਨਾਲ ਮਿੱਟੀ ਹੋ ਕਮਾਈਆਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ। ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਜਿਹੜਾ ਚੋਗ ਸਾਰੇ ਜੱਗ ਲਈ ਖਿਲਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜ੍ਹਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜ੍ਹਦਾ।
ਲੋਕਾਂ ਦੇ ਆ ਬੁਲਟਾਂ ਨੂੰ ਦੇਖ ਚਾਅ ਸੀ ਪੂਰੇ ਕੀਤੇ, ਸਾਡੇ ਕੋਲੇ ਸਾਈਕਲ ਪੁਰਾਣਾ ਸੀ। ਕਈਆਂ ਦੇ ਤਾਂ ਪੱਠੇ ਵੀ ਸੀ ਕਾਰਾਂ ਵਿੱਚ ਆਉਣੇ, ਸਾਡਾ ਸਾਈਕਲ ਦੇ ਉੱਤੇ ਸ਼ਹਿਰ ਜਾਣਾ ਸੀ। ਕਈਆਂ ਦੇ ਤਾਂ ਪੱਠੇ ਵੀ ਸੀ ਕਾਰਾਂ ਵਿੱਚ ਆਉਣੇ, ਸਾਡਾ ਸਾਈਕਲ ਦੇ ਉੱਤੇ ਸ਼ਹਿਰ ਜਾਣਾ ਸੀ। ਬੁਲਟਾਂ ਦੀ ਗੱਲ ਛੱਡ ਉਸ ਰੱਬ ਨੇ, ਬੁਲਟਾਂ ਦੀ ਗੱਲ ਛੱਡ ਉਸ ਰੱਬ ਨੇ, ਜਹਾਜ਼ 'ਚ ਬਿਠਾ ਕੇ ਗੋਰਿਆਂ 'ਚ ਵਾੜਤਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। Thank you.
Respected teacher and my classmates, ਅੱਜ ਮੈਂ ਆਪਣੇ ਪਿਤਾ ਜੀ ਉੱਪਰ ਇੱਕ ਸ਼ਾਇਰੀ ਪੇਸ਼ ਕਰਨ ਜਾ ਰਹੀ ਹਾਂ।
ਠੀਕ ਹੈ।
ਬੇਸ਼ੱਕ ਪਿਤਾ ਲੋਰੀ ਨਹੀਂ ਸੁਣਾਉਂਦਾ ਮਾਂ ਵਾਂਗ, ਹੰਝੂ ਨਹੀਂ ਵਹਾਉਂਦਾ ਮਾਂ ਵਾਂਗ, ਪਰ ਦਿਨ ਭਰ ਥਕਾਨ ਦੇ ਬਾਵਜੂਦ ਰਾਤ ਦਾ ਪਹਿਰਾ ਬਣ ਜਾਂਦਾ ਹੈ। ਤੇ ਫਿਰ ਜਦੋਂ ਸਵੇਰੇ ਸਵੇਰੇ ਨਿਕਲਦਾ ਹੈ ਤਿਣਕਿਆਂ ਦੀ ਖੋਜ ਵਿੱਚ, ਕਿਸੇ ਦੇ ਖਿਡੌਣੇ, ਕਿਸੇ ਦੀਆਂ ਕਿਤਾਬਾਂ, ਕਿਸੇ ਦੀ ਮਿਠਾਈ, ਕਿਸੇ ਦੀ ਦਵਾਈ, ਪਰਵਾਜ਼ 'ਤੇ ਰਹਿੰਦਾ ਹੈ ਹਰ ਇੱਕ ਅੱਖ 'ਚ ਸੁਪਨਾ। ਦੱਸੋ ਭਲਾ, ਸਾਰੀ ਉਮਰ ਪਿਤਾ ਕੀ ਕਦੋਂ ਪਿਤਾ ਖੁਦ ਦਾ ਆਪਣਾ ਰਹਿੰਦਾ।
Ma'am, good evening everyone. ਅੱਜ ਮੈਂ ਤੁਹਾਨੂੰ ਉਹ ਸੁਣਾ ਰਹੀ ਹਾਂ ਜੋ ਮੈਂ ਖੁਦ ਲਿਖਿਆ। सपना एक देखोगे लेकिन मुश्किलें हज़ार आएंगी। सपना एक देखोगे, मुश्किलें हज़ार आएंगी, लेकिन वो मंजिल बहुत खूबसूरत होगा जब कामयाबी शोर मचाएगी।
ਠੀਕ ਹੈ, ਨੈਕਸਟ ਬੱਚਾ ਵੀ। ਠੀਕ ਹੈ, ਇਦਾਂ ਹੀ ਸੈਲਫ ਜਿਹੜਾ ਬਿਲੀਵ ਹੈ, ਇਹ ਥੋੜਾ ਥੋੜਾ ਅਪ ਹੁੰਦਾ ਹੈ, ਇਦਾਂ ਹੀ ਸੈਲਫ ਕੌਨਫੀਡੈਂਸ ਬਣਦਾ ਹੈ। ਕਰੋ ਸ਼ੁਰੂ।
ਮੇਰੀ ਚੰਗੀ ਆਦਤ ਪਹਿਲੀ ਹੈਗੀ, ਮੈਂ ਸਾਰਿਆਂ ਨਾਲ ਹੱਸ ਕੇ ਰਹਿੰਦੀ ਹਾਂ।
ਓਕੇ।
ਦੂਜਾ, ਮੇਰੇ ਮਨ 'ਚ ਕਿਸੇ ਲਈ ਕੁਝ ਹੋਰ ਕੁਝ ਨਹੀਂ ਹੈਗਾ।
ਠੀਕ ਹੈ।
ਜਿਹੜਾ ਮੇਰੇ ਨਾਲ ਚੱਜ ਨਾਲ ਉਹਨਾਂ ਚੱਜ ਨਾਲ ਰਹਿੰਦੀ ਹਾਂ ਤੇ ਮੈਨੂੰ ਪਿਆਰ ਦੇਣਾ ਹੀ ਆਉਂਦਾ ਸਾਰਿਆਂ ਨੂੰ।
ਹਾਂ, ਠੀਕ ਹੈ।
ਤੇ ਮੈਨੂੰ ਹੱਸਣਾ ਵੀ ਬਹੁਤ ਆਉਂਦਾ।
ਹੋਰ?
ਸਰ ਬਸ ਸਰ, ਬੁਰੀ ਆਦਤ ਮੇਰੀ ਹੈਗੀ ਆ ਕਿ ਮਤਲਬ ਕਿ ਜੇ ਕੋਈ ਕੁਝ ਕਹਿ ਦਿੰਦਾ, ਫਿਰ ਬੋਲ ਦਿੰਦੀ ਹਾਂ ਮੂਹਰੇ।
ਇੱਕ ਰਹਿ ਗਈ। ਠੀਕ ਹੈ।
ਬਸ ਸਰ, ਹੋਰ ਕੁਝ ਨਹੀਂ ਹੈਗਾ।
ਹੋਰ ਕੋਈ ਬੁਰੀ ਆਦਤ ਨਹੀਂ ਹੈ? ਮੈਂ ਦੱਸਾਂ ਫਿਰ?
ਸਰ, ਸੌਰੀ ਮੰਗਣਾ।
ਚਲੋ, ਬਹੁਤ ਵਧੀਆ। ਦੇਖਿਆ, ਇੰਨਾ ਕੰਮ ਸੀਗਾ।
ਤਾੜੀਆਂ ਮਾਰੋ।
ਹਾਂਜੀ, ਕੁਝ ਸੁਣਾਉਣਾ ਜਾਂ ਕਿੱਦਾਂ?
ਇਹਨੇ ਨੱਚਣਾ।
ਤੁਸੀਂ ਦੋਨਾਂ ਨੱਚਣਾ?
ਨਹੀਂ ਨਹੀਂ।
ਚਲੋ ਸ਼ੁਰੂ ਕਰੋ। ਬਾਕੀ ਚੁੱਪ ਹੋਏ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਮੁੰਡਿਆ। ਫੇਰਾ ਤਾਂ ਦੋ, ਗੇੜਾ ਤਾਂ ਦੇ।
ਰਿਸਪੈਕਟਡ ਕੋਚ ਸਾਹਿਬ ਔਰ ਮੈਮ ਦੀਆਂ ਅੱਖਾਂ ਦੇ ਪਿਆਰੇ ਆ, ਤੇ ਜਿਸ ਦਿਨ ਅਸੀਂ ਸੋਚ ਲਿਆ ਕਿ ਕੁਝ ਬਣ ਕੇ ਜਾਵਾਂਗੇ ਔਰ ਜਿਸ ਦਿਨ ਅਸੀਂ ਪੁਲਿਸ ਵਾਲੇ ਬਣ ਗਏ ਤਾਂ ਸਭ ਦੀਆਂ ਅੱਖਾਂ 'ਚ ਛਾ ਜਾਵਾਂਗੇ।
ਵਾਹ। ਹਾਂਜੀ ਹਾਂਜੀ ਹਾਂ, ਸੁਣਾਓ।
ਇੱਕ Song ਸੁਣਾਉਂਦੀ ਹਾਂ। ਲੈ ਮਾਏ ਅਸੀਂ ਵੇੜਾ ਵੰਡ ਲਿਆ, ਐ ਖੁਸ਼ੀਆਂ ਦਾ ਖੇੜਾ ਵੰਡ ਲਿਆ, ਘਰ ਵੀ ਵੰਡ ਲਏ, ਖੇਤ ਵੀ ਵੰਡ ਲਏ, ਵੰਡ ਲਈ ਹਰ ਥਾਂ। ਤੈਨੂੰ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ, ਦੱਸ ਕਿਵੇਂ ਵੰਡਾਂਗੇ। ਸਭ ਕਹਿੰਦੇ ਨੇ ਮਾਸ ਰੂਹਾਂ ਤੋਂ ਵੱਖ ਕਦੇ ਨਾ ਹੁੰਦੇ, ਅੱਜ ਜਦੋਂ ਗੱਲ ਪਰਖੀ ਤਾਂ ਦਿਲ ਹੋ ਕੇ ਭਰ ਭਰ ਰੋਂਦੇ।
ਇੱਦਾਂ ਮੈਡਮ ਤੇ ਥੋੜਾ ਥੋੜਾ ਰੱਖੋ।
ਸਭ ਕਹਿੰਦੇ ਨੇ ਮਾਸ ਰੂਹਾਂ ਤੋਂ ਵੱਖ ਕਦੇ ਨਾ ਹੁੰਦੇ, ਅੱਜ ਜਦੋਂ ਗੱਲ ਪਰਖੀ ਤਾਂ ਦਿਲ ਹੋ ਕੇ ਭਰ ਭਰ ਰੋਂਦੇ। ਕੀ ਸੋਚਿਆ ਸੀ, ਕੀ ਹੋਇਆ, ਕਿਹਨੂੰ ਦੋਸ਼ ਦਿਆਂ, ਤੈਨੂੰ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ, ਦੱਸ ਕਿਵੇਂ ਵੰਡਾਂਗੇ।
ਮੰਨ ਲਾ ਮੈਂ ਜੇ ਤੇਰਾ ਉਹ ਹੈ ਕੁਝ ਵੀ, ਤੂੰ ਮੇਰੇ ਕੋਲ ਨੌਕਰੀ ਲੈਣ ਆਈ ਹੈ, ਠੀਕ ਹੈ? ਤੂੰ ਮੈਨੂੰ ਰਿਜ਼ਿਊਮ ਦੱਸਣਾ ਹੈ, ਠੀਕ ਹੈ? ਮੈਂ ਤੇਰਾ ਇੰਟਰਵਿਊ ਲੈ ਰਿਹਾ ਪੰਜਾਬ ਪੁਲਿਸ, ਜਿਵੇਂ 2016 ਦੀ ਭਰਤੀ ਵਿੱਚ ਇੰਟਰਵਿਊ ਸੀਗਾ, ਤੁਹਾਨੂੰ ਪਤਾ, ਤਾਂ ਮੈਂ ਤੈਨੂੰ ਪੁੱਛਣਾ, ਠੀਕ ਹੈ ਕੁਐਸਚਨ। ਹਾਂਜੀ, ਕਿੰਨਾ ਪੜ੍ਹੇ ਗੁੱਡੀ?
ਸਰ, ਬੀਕਾਮ ਕੀਤੀ ਗ੍ਰੈਜੂਏਸ਼ਨ।
ਸੋਚ ਕੇ ਕਾਹਤੇ ਬੋਲ ਰਹੀ ਹੈ? ਹੱਸ ਕਾਹਤੇ ਰਹੀ ਹੈ?
ਡਰ ਲੱਗਦਾ ਹੈ।
ਨਹੀਂ, ਪਹਿਲੇ ਦੀ ਗੱਲ, ਹੱਸ ਕਾਹਤੇ ਰਹੀ ਹੈ? ਇੰਟਰਵਿਊ ਹੋ ਰਿਹਾ ਤੁਹਾਡਾ, ਠੀਕ ਹੈ? ਬੰਦਾ ਨਹੀਂ ਆਇਆ, ਜਲੂਸ ਕੱਢ ਕੇ ਬਾਹਰ ਭੇਜਦਾ ਨਾ, ਦੂਸਰੀ ਵਾਰ ਨਾ ਅਗਲਾ ਫਿਰ ਅਪਲਾਈ ਕਰਨ ਦਾ ਸੋਚਦਾ ਨਹੀਂ ਹੈਗਾ, ਠੀਕ ਹੈ?
ਓਕੇ sir.
ਨਹੀਂ, ਮੈਂ ਸਿਖਾ ਰਿਹਾ। ਹਾਂਜੀ, ਠੀਕ ਹੈ। ਪਹਿਲਾਂ ਤਾਂ ਤੂੰ ਵੀ ਸੀਰੀਅਸ ਰਹਿਣਾ। ਮੈਂ ਜਿੰਨਾ ਮਰਜ਼ੀ ਹੱਸੀ ਜਾਵਾਂ, ਮੈਂ ਜੋ ਮਰਜ਼ੀ ਕਹਾਂ, ਤੂੰ ਟਸ ਤੋਂ ਮਸ ਨਹੀਂ ਹੋਣਾ ਹੈਗਾ, ਠੀਕ ਹੈ? ਤੇਰਾ ਮਤਲਬ ਫੇਸ਼ੀਅਲ ਐਕਸਪ੍ਰੈਸ਼ਨ ਸੇਮ ਹੋਣੇ ਚਾਹੀਦੇ ਨੇ ਐਜ਼ ਟੂ, ਕਿਉਂਕਿ ਤੂੰ ਐਜ਼ ਅ ਕੈਂਡੀਡੇਟ ਆ, ਠੀਕ ਹੈ? ਹਾਂਜੀ, ਤੁਸੀਂ ਕਿੰਨੇ ਭੈਣ ਭਾਈ ਹੋ?
ਅਸੀਂ ਸਰ ਤਿੰਨ।
ਤਿੰਨ ਭੈਣ ਭਾਈ ਹੋ, ਠੀਕ ਹੈ ਜੀ।
ਹਾਂਜੀ।
ਆ ਬਾਰ ਬਾਰ ਉੱਪਰ ਜਗ੍ਹਾ ਤੇ ਉੱਠ ਰਹੇ ਹੋ, ਲੈ ਫੇਰ ਹੱਸੀ। ਇਹ ਛੋਟੀ ਛੋਟੀ ਕਾਮਨ ਤੇ ਸਿਲੀ ਮਿਸਟੇਕਸ ਨੇ ਤੁਹਾਡੀ ਜੋ ਬਾਡੀ ਲੈਂਗੁਏਜ ਹੈ, ਠੀਕ ਹੈ? ਓਕੇ, ਚਲੋ ਹੁਣ ਲਾਸਟ ਆਪਸ਼ਨ, ਲਾਸਟ ਚੱਲਦਾ, ਠੀਕ ਹੈ? ਹਾਂਜੀ, ਤੁਸੀਂ ਕੋਈ ਗੇਮ ਕੀਤੀ ਆ?
ਨੋ ਸਰ।
ਕਿਉਂ ਜੀ?
ਬੈਡਮਿੰਟਨ ਤੇ ਇੰਟਰਸਟ ਸੀਗਾ ਬਟ ਕੀਤੀ।
ਦੇਖਿਆ, ਜੇ ਕਹਤਾ ਨਹੀਂ ਤਾਂ ਨਹੀਂ, ਜੇ ਕਹਤਾ ਹਾਂ ਤਾਂ ਹਾਂ।
ਜੇ ਮੈਂ ਕੁਝ ਕੀਤਾ ਹੈ ਤਾਂ ਮੈਂ ਕਹੂੰਗਾ ਹਾਂ ਠੀਕ ਹੈ, ਮੈਂ ਬੈਡਮਿੰਟਨ ਕੀਤੀ ਸੀ, ਬਟ ਮੈਂ ਐਜ਼ ਏ ਕੋਈ ਬਹੁਤ ਜ਼ਿਆਦਾ ਵਧੀਆ ਪਲੇਅਰ ਨਹੀਂ ਹਾਂ, ਠੀਕ ਹੈ, ਮੈਂ ਨਾਰਮਲ, ਮੈਨੂੰ ਫੀਲਡ ਵਧੀਆ ਲੱਗਦੀ ਹੈ। ਪਹਿਲਾਂ ਕਹਤਾ ਨਹੀਂ ਜੀ, ਫਿਰ ਥੋੜਾ ਸੋਚੋ, ਹਾਂਜੀ ਥੋੜਾ ਟਾਈਮ ਕੀਤੀ ਸੀ।
ਨਹੀਂ ਸਰ, 8ਵੀਂ ਤੱਕ ਕੀਤੀ ਸੀਗੀ, ਉਹ ਤੋਂ ਬਾਅਦ ਛੱਡ ਦਿੱਤੀ।
ਮੈਂ ਕੀ ਕਿਹਾ? ਹਾਂ ਜਾਂ ਨਾ, ਕਲੀਅਰ ਰਹਿਣਾ ਚਾਹੀਦਾ ਕਨਸੈਪਟ, ਠੀਕ ਹੈ? ਤੁਸੀਂ ਖੁਦ ਹੀ ਕਨਫਿਊਜ਼ ਆ ਆਪਾਂ ਕਿ ਆਪਾਂ ਕੀਤੀ ਹੈ ਜਾਂ ਨਹੀਂ ਕੀਤੀ। ਓਕੇ, ਚਲੋ ਬੈਠੋ, ਬਹੁਤ ਵਧੀਆ।
ਪੂਰੀ ਪੈਰੀ ਨਾ ਪੂਰੀ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਸੋਰੇ ਪਿੰਡ ਦੀਆਂ ਲੰਮੀਆਂ ਵਾਟਾਂ, ਸੋਰੇ ਪਿੰਡ ਦੀਆਂ ਲੰਮੀਆਂ ਵਾਟਾਂ।
ਉਹਨੂੰ ਫੜਾ ਕੁੜੀ। ਹਾਂਜੀ, ਠੀਕ ਹੈ, ਤੂੰ ਮੈਨੂੰ ਫੋਨ ਵੇਚਣਾ ਹੈ, ਠੀਕ ਹੈ, ਸੇਲ ਕਰਨਾ ਹੈ ਸਿੰਪਲ। ਤੂੰ ਮੈਨੂੰ ਫੋਨ ਦੀਆਂ ਖੂਬੀਆਂ ਦੱਸਣੀਆਂ ਬਸ। ਪਹਿਲਾਂ ਸਿੱਧੇ ਖੜੇ ਹੋ ਜੀ, ਸੇਲ ਕਰਨ ਲਈ ਥੋੜੀ ਕਰਨੀ। ਹਾਂਜੀ, ਚਲੋ ਦੱਸੋ ਕੀ ਖੂਬੀ ਹੈ?
ਕੰਪਨੀ।
ਮੈਂ ਫੋਨ ਲੈਣਾ ਸੀ ਤੋਂ, ਠੀਕ ਹੈ, ਤੁਸੀਂ ਆਪਣਾ ਫੋਨ ਵੇਚਣਾ, ਦੱਸੋ ਕੀ ਪ੍ਰਾਈਸ ਹੈ ਇਹਦਾ?
ਕੰਪਨੀ ਮਰਜ਼ੀ ਦਾ ਤਾਂ ਵੀਵੋ ਦੀ ਕੰਪਨੀ ਆ।
ਹਾਂ।
2 ਸਾਲ ਚੱਲਿਆ ਪਿਆ।
ਮੈਂ ਹੱਸ ਰਿਹਾ ਜੀ। ਹਾਂਜੀ।
ਹਾਂਜੀ, 2 ਸਾਲ।
ਬੋਲੋ।
ਤੇ ਮੈਂ 6000 ਦਾ ਵੇਚਣਾ।
6000 ਦਾ?
ਹਾਂਜੀ।
ਠੀਕ ਹੈ ਜੀ। ਅੱਛਾ, ਕਿੰਨੀ ਰੈਮ ਹੈ ਜੀ?
64 ਜੀ।
64 ਜੀ ਰੈਮ ਇੰਨੀ ਹੁੰਦੀ ਹੈ? 64 GB RAM ਵਾਲਾ ਫੋਨ ਦੇਖਿਆ ਕਿ ਨਹੀਂ? ਓਕੇ, ਹਾਂਜੀ, ਕਲਰ ਕਿਹੜਾ ਦਾ?
ਕੋਈ ਮਰਜ਼ੀ ਆਉਂਦੀ ਕੋਈ।
ਤੁਸੀਂ ਹੱਥ 'ਚ ਫੜਿਆ, ਤੁਹਾਨੂੰ ਇਹ ਵੀ ਨਹੀਂ ਪਤਾ ਹੈਗਾ। ਚਲੋ ਠੀਕ ਹੈ। ਅੱਛਾ, ਬੈਟਰੀ ਪਰਸੈਂਟੇਜ ਕੀ ਹੈ ਮੈਡਮ ਇਹਦਾ?
ਸਰ, 4000 mAh।
Battery percentage ਮਤਲਬ ਕਿ ਹੁਣ ਇਹਦੀ ਬੈਟਰੀ ਹੈਲਥ ਕਿੰਨੀ ਹੈ? ਹੁਣ ਬੈਟਰੀ ਹੈਲਥ ਕਿੰਨੀ ਹੈ? ਚੈੱਕ ਕਰਨੀ ਪੈਣੀ ਹੈ। ਚਲੋ
89।
ਕੋਈ ਨਹੀਂ, ਛੱਡੋ, ਕੋਈ ਗੱਲ ਨਹੀਂ।
ਵੀ ਦਿਨ ਚ ਕਿੰਨੇ ਵਾਰ ਕੱਢ ਜਾਂਦਾ?
ਠੀਕ ਹੈ, ਹਾਂ, ਤੁਸੀਂ ਹੁਣ ਮੈਨੂੰ ਕਨਵਿੰਸ ਕਰੋ ਇਸ ਚੀਜ਼ ਲੈ ਕੇ ਕਿ ਮੈਂ ਲੈਣਾ ਹੀ ਲੈਣਾ ਹੈ।
ਮਤਲਬ ਮੈਨੂੰ ਇਹ ਫੋਨ ਮਿਲਦਾ, ਮੈਨੂੰ 5 ਦਾ ਮਿਲ ਰਿਹਾ, ਮੈਂ ਤੁਹਾਡੇ ਵਾਲਾ ਫੋਨ ਕਾਹਤੇ ਲਵਾਂ? ਤੁਹਾਡੇ ਵਾਲੇ ਫੋਨ 'ਚ ਕੀ ਖਾਸੀਅਤ ਕੀ ਹੈ? ਜਿਵੇਂ ਮੈਂ ਕਾਲਾ ਹੈ, ਮੇਰੀ ਵਧੀਆ ਗੋਰੀ ਫੋਟੋ ਖਿੱਚ ਦੇਗਾ? ਦੱਸੋ। ਫੋਟੋ ਵਧੀਆ ਆਉਂਦੀ ਆ, ਫਿਰ ਮੈਂ ਲੈ ਲਾਂ, ਫਿਰ 8 ਦੀ ਦੇ ਦਾਂਗਾ ਮੈਂ ਤੁਹਾਨੂੰ। ਬਹਿ ਜਾ। ਗੁੱਡ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਸਾਡੀ ਸਜਣੀ ਵਰਨ ਦਾ ਗੋਰਾ ਗੋਰਾ ਰੰਗ।
ਆਲਾ ਤੇਰੇ ਦੇ ਨਾਲ ਲੱਗ ਰਹੀ ਕੋਲ।
ਮੈਂ ਬੇਲਾ ਟਾਊਨ ਹੈ ਮੇਰਾ, ਸ਼੍ਰੀ ਚਮਕੌਰ ਸਾਹਿਬ ਬਲੋਕ, ਜ਼ਿਲ੍ਹਾ ਰੋਪੜ ਤੋਂ ਬਿਲੋਂਗ ਕਰਦੀ ਹਾਂ ਮੈਂ। ਗ੍ਰੈਜੂਏਸ਼ਨ ਸਰ ਮੇਰੀ ਚੱਲ ਰਹੀ ਹੈ, BA final ਕਰਦੀ ਹਾਂ ਮੈਂ।
ਓਕੇ, ਅੱਗੇ ਕੋਈ ਤੁਹਾਡੀ ਗੁੱਡ ਹੈਬਿਟ, ਕੋਈ ਤੁਹਾਡੀ ਕੁਝ ਵੀ?
ਸਰ ਗੇਮਸ ਖੇਲਣਾ ਜ਼ਿਆਦਾ ਪਸੰਦ।
ਗੇਮਸ ਕਿਹੜੀ ਜੀ ਪਾਰਟਿਕੂਲਰ ਕੋਈ?
ਹੈਂਡਬਾਲ।
ਹੈਂਡਬਾਲ ਦੀ, ਓਕੇ। ਕੋਈ ਹੋਰ ਡੇਲੀ ਐਕਟੀਵਿਟੀ ਦੀ ਕੋਈ ਤੁਹਾਡੀ ਗੁੱਡ ਹੈਬਿਟ? ਤੁਹਾਡੀ ਕੋਈ ਬੈਡ ਹੈਬਿਟ ਜਿਸ ਤੋਂ ਤੁਹਾਨੂੰ ਲੱਗਦਾ ਹੋਵੇ ਹਾਂ ਕਿ ਮੇਰੀ ਇਹ ਬੈਡ ਹੈਬਿਟ ਹੈ?
ਫੋਨ ਜ਼ਿਆਦਾ ਦੇਖਦੀ ਹਾਂ।
ਗੁੱਡ, ਬਹੁਤ ਵਧੀਆ, ਅਸੈਪਟ ਤਾਂ ਕੀਤਾ ਯਾਰ ਕੁੜੀ ਨੇ।
ਮੇਰਾ ਨਾਮ ਪਵਨਦੀਪ ਕੌਰ ਹੈ, ਮੈਂ ਲਾਲੀ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ।
ਹਾਂਜੀ,
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਅਤੇ ਅੱਗੇ।
ਚਲੋ ਆਪਣੇ ਬਾਰੇ ਦੱਸੋ ਕੋਈ ਕੁਝ ਹੋਰ, ਤੁਹਾਡੀ ਹੋਰ ਕੋਈ ਯੋਗਤਾ ਥੋੜੀ ਜਿਹੀ। ਤੁਸੀਂ ਕਿੰਨੇ ਸਾਲ ਦੇ ਤੁਸੀਂ?
23।
23 ਦੇ ਹੋ। 23 ਤੱਕ ਤੁਸੀਂ ਕੀ ਕੀ ਕੀਤਾ ਕੁਝ?
ਗ੍ਰੈਜੂਏਸ਼ਨ ਕੀਤੀ ਹੈ ਅਤੇ ਇਸ ਤੋਂ ਬਾਅਦ ਜੋਬ ਵੀ ਕੀਤੀ ਹੈ।
ਜੌਬ ਕਿੱਥੇ ਕੀਤੀ ਹੈ?
ਜੋਬ ਉੱਥੇ ਸਟੋਰ ਸੀਗਾ ਸਾਡੇ ਲੁਧਿਆਣੇ ਵਾਲੀ, ਉੱਥੇ ਕੀਤੀ ਹੈ ਕੰਪਿਊਟਰ ਦੀ।
ਓਕੇ, ਕੰਪਿਊਟਰ ਬੇਸ, ਠੀਕ ਹੈ।
ਹਾਂਜੀ।
ਮਤਲਬ ਤੁਸੀਂ ਪ੍ਰਾਈਵੇਟ ਜੌਬ ਪਹਿਲਾਂ ਕੀਤੀ ਹੈ?
ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਕੀਤੀ ਹੈ?
2 ਸਾਲ।
ਪਤਾ ਲੱਗਦਾ ਨਾ ਕਿੱਦਾਂ ਹੁੰਦੀ ਹੈ ਪ੍ਰਾਈਵੇਟ ਜੌਬ।
ਹਾਂਜੀ, ਬੁਟੀਕ ਦਾ ਕੰਮ ਵੀ ਆਉਂਦਾ ਸਰ ਮੈਨੂੰ, ਸਿਲਾਈ ਵਗੈਰਾ।
ਠੀਕ ਹੈ, ਬਹੁਤ ਚਲੋ ਬਹੁਤ ਵਧੀਆ। ਕੋਈ ਤੁਹਾਡੀ ਬੈਡ ਹੈਬਿਟ ਹੋਵੇ ਕਿਸ ਤਰ੍ਹਾਂ ਦੀ, ਕੋਈ ਸਾਨੂੰ ਸ਼ੇਅਰ ਕਰਨਾ ਚਾਹੋ?
ਕੌਨਫੀਡੈਂਸ ਨਹੀਂ ਹੈਗਾ ਜਿਵੇਂ ਇੱਥੇ ਹੁਣ ਆ ਗਈ।
ਨਹੀਂ, ਮੈਨੂੰ ਲੱਗ ਰਿਹਾ ਹੁਣ ਕਾਫੀ ਕੌਨਫੀਡੈਂਸ ਤੁਹਾਡੇ 'ਚ। ਖੜੇ ਹੋਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ ਇੱਕ ਤਾਂ ਸਾਹਮਣੇ, ਹਨਾ?
ਹਾਂਜੀ।
ਤੇ ਵਧੀਆ ਬੋਲ ਰਹੇ ਹੋ ਤੁਸੀਂ, ਕੋਈ ਹਿਚਕਿਚਾਹਟ ਨਹੀਂ ਕਿਸੇ ਤਰ੍ਹਾਂ ਦੀ। ਬਾਕੀ
ਨਹੀਂ, ਮੈਂ ਇੱਦਾਂ ਸਰ ਕਦੇ ਬੋਲੀ ਨਹੀਂ ਹੈਗੀ, ਅੱਜ ਬੋਲੀ ਹਾਂ।
ਨਹੀਂ, ਕੋਈ ਗੱਲ ਨੀ। ਅਗਲੀ ਵਾਰ ਤੁਸੀਂ ਹੋਰ ਵਧੀਆ ਕਰੋਗੇ, ਠੀਕ ਹੈ? ਕੋਈ ਕੁਝ ਹੋਰ ਚੀਜ਼ ਕਰੋਗੇ। ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਠੀਕ।
ਪੈਸਾ ਧੇਲਾ ਘੱਟ ਹੋਵੇ ਸਰ ਜਾਂਦਾ, ਪੈਸਾ ਧੇਲਾ ਘੱਟ ਹੋਵੇ ਪਰ ਸਰ ਜਾਂਦਾ, ਬਸ ਬੰਦੇ ਦੇ ਸਬਰ 'ਚ ਕਮੀ ਨਾ ਹੋਵੇ।
ਬਹੁਤ
ਮਾਂ ਬਾਪ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ।
ਥੋੜਾ ਜਿਹਾ ਉੱਚਾ ਬੋਲੋ ਜੀ।
ਬੱਚਿਆਂ ਦੀ ਜ਼ਿੰਦਗੀ ਬਣਾਉਣ 'ਚ, ਪਰ ਬੱਚੇ ਕਹਿੰਦੇ ਆ, "My love is my life."
ਹਾਂਜੀ।
Good evening, respected teacher and my dear friends. ਮੈਂ ਤੁਹਾਡੇ ਸਾਹਮਣੇ ਅੱਜ ਆਪਣੇ ਪਾਪਾ ਬਾਰੇ ਕੋਈ ਸ਼ਾਇਰੀ ਪੇਸ਼ ਕਰਨ ਜਾ ਰਹੀ ਹਾਂ। ਪੁੱਤਰਾਂ ਵਾਂਗ ਖਿਡਾਇਆ ਮੈਨੂੰ, ਚਾਵਾਂ ਨਾਲ ਪੜ੍ਹਾਇਆ ਮੈਨੂੰ, ਜਦ ਫਿਰ ਦੁਬਾਰਾ ਜਨਮ ਮਿਲੇ, ਮੈਂ ਤੇਰੇ ਘਰ ਦਾ ਜੀ ਹੋਵਾਂ। ਹਰ ਜਨਮ 'ਚ ਬਾਪੂ ਤੂੰ ਹੋਵੇਂ ਤੇ ਮੈਂ ਤੇਰੀ ਲਾਡੋ ਧੀ ਹੋਵਾਂ।
ਵਾਹ। ਹਾਂਜੀ। ਅੱਛਾ ਕੋਮਲ, ਤੂੰ ਨਾ ਦੱਸਣਾ ਹੈ ਕਿ ਸਪੋਰਟਸ ਦੇ ਵਿੱਚ ਇੰਜਰੀ ਹਨਾ ਹੁੰਦੀ ਆ, ਠੀਕ ਆ? ਤੂੰ ਕੀ ਇਸ ਹੁਣ ਤੂੰ ਐਥਲੀਟ ਹੈ ਐਜ਼ ਹਨਾ, ਤੈਂ ਕੀ ਇਸ ਚੀਜ਼ ਨੂੰ ਫੇਸ ਕੀਤਾ ਹੈ?
ਜੀ ਸਰ। Yes sir, basically.
ਤਾਂ ਉਹਦੇ ਬਾਰੇ ਦੱਸ, ਕਿੱਦਾਂ ਹੋਈ ਉਹ ਤੇ ਉਸ ਤੋਂ ਬਾਅਦ ਕੀ ਕੀਤਾ, ਕਿੰਨਾ ਟਾਈਮ ਤੱਕ ਤੈਨੂੰ ਗੈਪ ਕਰਨਾ ਪਿਆ?
Okay sir, basically game ਦੇ ਵਿੱਚ ਇੰਜਰੀ ਹੋਣਾ ਬਹੁਤ ਕਾਮਨ ਚੀਜ਼ ਆ। ਉਹ ਆਪਣੀ ਮਿਸਟੇਕਸ ਕਰਕੇ ਹੁੰਦੀ ਆ। ਜਦੋਂ ਆਪਾਂ ਪ੍ਰੋਪਰ ਸਟ੍ਰੈਚਿੰਗ, ਪ੍ਰੋਪਰ ਆਈਸਿੰਗ ਜਾਂ ਪ੍ਰੋਪਰ ਹੀਟ ਪੈਕ ਦਿੰਦੇ, ਮਤਲਬ ਚੋਟ ਛੋਟੀ ਹੁੰਦੀ ਆ, ਉਹਨੂੰ ਵਧਾ ਆਪਾਂ ਲੈਂਦੇ ਹਾਂ। ਬੇਸਿਕਲੀ ਮੈਨੂੰ ਸਭ ਤੋਂ ਪਹਿਲੀ ਵਾਰ ਇੰਜਰੀ ਹੋਈ ਸੀ ਮੇਰੇ ਬੈਕ 'ਚ। ਉਹ ਬੈਕ 'ਚ ਤਾਂ ਹੋਈ ਸੀ ਕਿ ਐਕਸਰਸਾਈਜ਼ ਨੂੰ ਪ੍ਰੋਪਰ ਸਿੱਖਿਆ ਨਹੀਂ, ਪਹਿਲਾਂ ਓਵਰਵੇਟ ਕਰਨਾ ਸ਼ੁਰੂ ਕਰਤਾ।
ਓਕੇ।
ਓਵਰਵੇਟ ਕਰਦੇ ਹੋਏ ਸਾਈਡ ਤੋਂ ਸੰਭਲਿਆ ਨਹੀਂ ਵੇਟ, ਹਾਈਟ ਘੱਟ ਹੋਣ ਦੀ ਵਜ੍ਹਾ ਨਾਲ ਸਟੈਂਡ ਤੱਕ ਪਹੁੰਚ ਨਹੀਂ ਪਾਈ ਅਤੇ ਵੇਟ ਸਾਰਾ ਪਿੱਛੇ ਛੁੱਟ ਗਿਆ ਮੇਰੇ ਤੋਂ।
ਓਕੇ।
ਹਾਫ ਸਕੁਐਟ ਮੈਂ ਕਰ ਰਹੀ ਸੀਗੀ। ਉਹ ਤੋਂ ਮੈਂ ਇਹ ਸਿੱਖਿਆ ਕਿ ਕਦੇ ਵੀ ਐਕਸਰਸਾਈਜ਼ ਨੂੰ ਪ੍ਰੋਪਰ ਸਿੱਖੇ ਬਿਨਾਂ, ਇੱਕ ਪ੍ਰੋਪਰ ਗਾਈਡੈਂਸ ਦੇ ਅੰਡਰ ਨਾ ਖੜ੍ਹੇ ਹੋਏ ਬਿਨਾਂ ਕੋਈ ਐਕਸਰਸਾਈਜ਼ ਨੂੰ ਆਪਣੇ ਆਪ ਤੋਂ ਟਰਾਈ ਕਰਨਾ ਹੀ ਨਹੀਂ ਆ।
ਬਿਲਕੁਲ।
ਮੇਨਲੀ ਵੇਟ ਦੇ ਨਾਲ ਖਾਲੀ ਬੇਸਿਕਲੀ ਤੁਸੀਂ ਗਰਾਊਂਡ 'ਚ ਕੁਛ ਵੀ ਕਰਦੇ ਰਹੋ, ਉਹ ਸੱਟ ਰਿਕਵਰ ਹੋ ਜਾਂਦੀ ਆ, ਪਰ ਜਿਹੜੀ ਵੇਟ ਵਾਲੀ ਇੰਜਰੀ ਆ ਉਹ ਕਦੇ ਰਿਕਵਰ ਨਹੀਂ ਹੁੰਦੀ। ਮੈਨੂੰ ਹੁਣ ਵੀ ਮੇਰੇ ਬੈਕ ਦੇ ਵਿੱਚ ਪ੍ਰੋਬਲਮ ਆਉਂਦੀ ਆ, ਮੈਂ ਜਦੋਂ ਜ਼ਿਆਦਾ ਲੰਬਾ ਟਾਈਮ ਸਿਟਿੰਗ ਕਰ ਲਾਂ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਸੱਟ ਲੱਗਣ ਤੋਂ ਪਹਿਲਾਂ ਇਹ ਕਰਨਾ, ਤੁਸੀਂ ਉਹਨੂੰ ਆਈਸ ਪੈਕ ਦੇਣਾ। ਬਰਫ਼ ਠੰਡੀ ਹੁੰਦੀ ਆ ਪਰ ਉਹਦੀ ਤਸੀਰ ਗਰਮ ਹੁੰਦੀ ਆ। 3 ਤੋਂ 4 ਦਿਨ ਤੁਸੀਂ ਉਹਨੂੰ ਆਈਸਿੰਗ ਪਾ ਕੇ ਦੇਣਾ। ਜਦੋਂ ਤੱਕ ਨਹੀਂ ਰਿਕਵਰ ਹੁੰਦਾ, ਤੁਹਾਨੂੰ ਲੱਗਦਾ ਕਿ ਪ੍ਰੋਬਲਮ ਜ਼ਿਆਦਾ, ਫਿਰ ਤੁਸੀਂ ਡਾਕਟਰਸ ਨੂੰ ਜਾਂ ਫਿਰ ਪ੍ਰੋਫੈਸ਼ਨਲ ਥੈਰੇਪਿਸਟ ਕੋਲ ਜਾਣਾ ਆ। ਆਪਣੀ ਇੰਜਰੀ ਦੇ ਹਿਸਾਬ ਨਾਲ ਕਦੋਂ ਲੱਗੀ, ਕਿੰਨੇ ਘੰਟੇ, 48 ਘੰਟੇ ਮਿਨੀਮਮ ਕਿਸੇ ਐਕਸਰਸਾਈਜ਼ ਦਾ ਜਾਂ ਕਿਸੇ ਨੋਰਮਲ ਚੋਟ ਦਾ ਦਰਦ ਰਹਿੰਦਾ। ਉਹ ਤੋਂ ਬਾਅਦ ਵੀ ਜੇ ਨਹੀਂ ਠੀਕ, ਫਿਰ ਤੁਸੀਂ ਕਿਸੇ ਵਧੀਆ ਟੀਚਰ, ਆਪਣੇ ਕੋਚਿਸ ਤੋਂ ਗਾਈਡੈਂਸ ਲਓ। ਦੂਸਰੀ ਇੰਜਰੀ ਮੈਨੂੰ ਹੋਈ ਮੇਰੇ ਐਂਕਲ 'ਚ। ਉਹ ਤਾਂ ਹੋਈ, ਠੰਡ ਦਾ ਟਾਈਮ ਸੀਗਾ, ਮੈਂ ਪ੍ਰੋਪਰ ਵਰਕਆਊਟ 'ਚ, ਮਤਲਬ ਵਾਰਮ ਅਪ 'ਚ ਨਹੀਂ ਸੀ ਮੇਰੀ ਬੋਡੀ ਅਤੇ ਮੈਂ ਹਡਲਸ ਦੀ ਐਕਸਰਸਾਈਜ਼ ਕਰਦੀ ਪਈ ਸੀ। ਪੈਰ ਮੇਰਾ ਗਰਾਸ 'ਤੇ ਸਲਿੱਪ ਹੋਇਆ, ਮੇਰਾ ਪੈਰ ਠੰਡਾ ਸੀ, ਮਤਲਬ ਮੈਂ ਪ੍ਰੋਪਰ ਵਾਰਮ ਅਪ 'ਚ ਨਹੀਂ ਸੀਗੀ, ਵਾਰਮ ਅਪ 'ਚ ਨਹੀਂ ਸੀ। ਜੇ ਵਾਰਮ ਅਪ ਹੁੰਦਾ ਫਿਰ ਸ਼ਾਇਦ ਘੱਟ ਲੱਗਦੀ ਸੱਟ। ਅਤੇ ਦੂਸਰੀ ਗਲਤੀ ਮੈਂ ਕੀਤੀ, ਮੈਨੂੰ ਲੱਗਾ ਕਿ ਚਲੋ ਥੋੜ੍ਹਾ ਬਹੁਤ ਮੋਚ ਆ ਗਈ ਹੋਣੀ, ਮੈਂ ਉਹ 'ਤੇ ਆਇਲਿੰਗ ਕਰਤੀ, ਮਸਾਜ ਕਰਤੀ। ਆਇਲਿੰਗ ਦੇ ਨਾਲ ਕੀ ਹੋਇਆ, ਜਿਹੜੀ ਲਿਗਾਮੈਂਟ ਜਾਂ ਫਿਰ ਆਪਣੀ ਕਹਿੰਦੇ ਝਿੱਲੀ ਥੋੜ੍ਹੀ ਜਿਹੀ ਫਟੀ ਸੀ, ਉਹ ਜ਼ਿਆਦਾ ਫਟ ਗਈ। ਠੀਕ ਹੈ, ਕਦੇ ਵੀ ਆਪਣੇ ਆਪ ਤੋਂ ਡਾਕਟਰ ਨਹੀਂ ਬਣਨਾ ਹੈਗਾ, ਕਿਸੇ ਪ੍ਰੋਫੈਸ਼ਨਲ ਕੋਚ ਜਾਂ ਥੈਰੇਪਿਸਟ ਦੀ ਸਲਾਹ ਨਾਲ ਹੀ ਕੋਈ ਟਰੀਟਮੈਂਟ ਆਪਣੀ ਇੰਜਰੀ ਦੇ ਉੱਪਰ ਦੇਣਾ।
ਆਪ ਡਾਕਟਰ ਬਣਨਾ। ਬਿਲਕੁਲ ਬਿਲਕੁਲ।
ਸਭ ਤੋਂ ਬੇਸਿਕਲੀ ਪਹਿਲਾਂ ਵਾਰਮ ਅਪ ਤੇ ਕਰਨਾ ਹੀ ਹੈ, ਕੁਝ ਵੀ ਕਰਨਾ, ਕੋਈ ਵੀ ਇਹੋ ਜਿਹੀ ਫਿਜ਼ੀਕਲੀ ਕੋਈ ਐਕਟੀਵਿਟੀ ਕਰਨੀ ਹੈ ਤਾਂ ਵਾਰਮ ਅਪ ਹੋਣਾ ਜ਼ਰੂਰੀ ਹੈ ਬਹੁਤ।
ਜਿਵੇਂ ਕਰਾਉਂਦੇ ਆ ਨਾ ਤੁਹਾਨੂੰ ਸੇਮ ਵਾਰਮ ਅਪ, ਤੁਹਾਨੂੰ ਲੱਗਦਾ ਕਿ ਕਿਹੜੀ ਕਿਹੜੀ ਐਕਸਰਸਾਈਜ਼ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕਰੀ ਜਾਂਦੇ ਨੇ ਸਾਰਾ, ਹਨਾ? ਇੱਕ ਟਾਈਮ ਤੇ ਅੱਕ ਜਾਂਦੇ ਤੁਸੀਂ ਵੀ, ਹਨਾ? ਬਟ ਇਸ ਕੁੜੀ ਦਾ ਐਕਸਪੀਰੀਅੰਸ ਆ ਉਸ ਨੂੰ ਲੈ ਕੇ, ਠੀਕ ਹੈ, ਤੇ ਇੰਜਰੀ ਹੋਣ ਤੋਂ ਬਾਅਦ ਹੀ ਬੱਚੇ ਨੂੰ ਮੋਸਟਲੀ ਪਤਾ ਲੱਗਦਾ ਹੈ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਹਾਡਾ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਤਾਂ ਹੀ ਆਪਾਂ ਬਿਲਕੁਲ ਹੀ ਬੇਸਿਕ ਤੋਂ ਚੱਲ ਰਹੇ ਹਾਂ, ਜਮਾਂ ਹੀ ਹੌਲੀ ਹੌਲੀ, ਠੀਕ ਹੈ? ਬਹੁਤ ਵਧੀਆ ਐਥਲੀਟ।
ਐਵਰੀਵਨ, ਮੈਂ ਤੁਹਾਨੂੰ ਸ਼ਾਇਰੀ ਸੁਣਾਉਂਗੀ, ਮੋਟੀਵੇਸ਼ਨ। ਹਰ ਕੰਮ ਲਈ ਮਿਹਨਤ ਬਹੁਤ ਜ਼ਰੂਰੀ ਹੁੰਦੀ ਆ, ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਮੋਮਬੱਤੀਆਂ ਨਾਲ ਕਦੇ ਕੜਾਹੇ ਨਹੀਂ ਰਿੱਝਦੇ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਵਿੱਚ ਨਹੀਂ ਭਿੱਜਦੇ ਹੁੰਦੇ।
ਵਾਹ।
Thank you.
ਕੋਈ ਟੌਪਿਕ ਦਵਾਂ ਹੁਣ? ਟੌਪਿਕ ਅੱਛਾ ਬੋਲੀ ਫਿਰ, ਚਲੋ ਠੀਕ ਹੈ, ਮੈਨੂੰ ਟੈਲੀਪੈਥੀ ਬਾਰੇ ਦੱਸ।
ਦੀ ਕੁੱਖੋਂ ਹੋਇਆ ਪੈਦਾ, ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਇੱਕੋ ਲਹਿਜਾ। ਜਿੱਥੇ ਤੇਰੀ ਪੁੱਤਰਾ ਜ਼ਮੀਰ ਮਰ ਗਈ, ਮਰ ਜਾਵੀਂ ਉੱਥੇ ਫਿਰ ਜਿਉਣ ਦਾ ਨਹੀਂ ਫਾਇਦਾ।
ਇੰਦਰ, ਚਲੋ ਠੀਕ ਹੈ ਇੰਦਰ, ਹਾਂ, ਕੀ ਗਾਣਾ ਕੀ ਹੈ ਤੁਸੀਂ? ਪਹਿਲਾਂ ਤਾਂ ਵਿਸ਼ਰਾਮ ਹੋ ਜਾਓ, ਈਜ਼ੀ ਈਜ਼ੀ। ਕੋਈ ਨਹੀਂ ਇੱਥੇ, ਠੀਕ ਹੈ? ਬਸ ਤੂੰ ਇਹ ਸੋਚ, ਕੋਈ ਵੀ ਨਹੀਂ ਆ, ਕੋਈ ਵੀ ਨਹੀਂ ਆ। ਜੇ ਡਰ ਨੂੰ ਅੱਜ ਨਾ ਕੱਢਿਆ ਤਾਂ ਕਦੇ ਨਿਕਲਣਾ ਨਹੀਂ, ਇਹਨੇ ਅੰਦਰ ਹੀ ਅੰਦਰ ਘਰ ਕਰੀ ਜਾਣਾ, ਠੀਕ ਆ?
ਹਾਂਜੀ।
ਹਾਂ, ਬਸ ਕੋਸ਼ਿਸ਼ ਕਰ, ਅਸੀਂ ਨਾਲ ਤੇਰੇ ਸਾਰੇ।
ਰਾਹ ਕੋਈ ਵੀ ਨਹੀਂ ਸੌਖਾ ਹੁੰਦਾ, ਬਸ ਚੱਲਦੇ ਰਹਿਣ ਦੀ ਹਿੰਮਤ ਹੋਣੀ ਚਾਹੀਦੀ।
ਰਾਹ ਕੋਈ ਵੀ ਨਹੀਂ ਸੌਖਾ ਹੁੰਦਾ, ਪਰ
ਚੱਲਦੇ ਰਹਿਣ ਦੀ ਹਿੰਮਤ ਹੋਣੀ ਚਾਹੀਦੀ।
ਬਹੁਤ ਵਧੀਆ, ਇੰਨੀ ਹਿੰਮਤ ਤਾਂ ਕੀਤੀ ਤੈਂ ਬੋਲਣ ਦੀ। ਮੈਮ, ਹਾਂਜੀ।
My name is Nisha, I from Jalandhar.
ਹਾਂਜੀ, Nisha.
Sir, ਮੈਂ ਸ਼ਾਇਰੀ ਬੋਲੂੰਗੀ।
ਜੀ।
ਰੱਬ ਵੀ ਸੋਹਣਾ, ਜੱਗ ਵੀ ਸੋਹਣਾ, ਸੋਹਣਾ ਚੰਨ ਬਥੇਰਾ, ਪਰ ਸਾਰੇ ਸੋਹਣੇ ਇੱਕ ਪਾਸੇ, ਮੇਰੀ ਮਾਂ ਤੋਂ ਥੋੜਾ ਸੋਹਣਾ।
ਹੁੰਦਾ ਸਹੀ। ਆਏ ਸਾਵਧਾਨ, ਵਿਸ਼ਰਾਮ, ਸਾਵਧਾਨ, ਕੈਡੇਟ। ਹਾਂਜੀ, ਕਮਾਂਡ ਦੋ ਹੁਣ ਤੁਸੀਂ ਕੋਈ।
ਸੋ ਕੋਈ ਵੀ।
ਹਾਂ।
ਕੈਡੇਟ ਤਨੇ ਚਲੇਗਾ ਦਾਹਿਨੇ ਮੁੜ। ਕੈਡੇਟ ਅੱਗੇ बढ़ेगा ਬਾਬਰ।
ਬਹੁਤ
ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ, ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਅਕੈਡਮੀ ਬਾਰੇ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਕਾਲਜ ਵੀ ਲੱਗੀ, ਬਟ ਮੈਂ ਜੋ ਤੁਹਾਡੇ ਵਿੱਚ ਦੇਖਿਆ, ਜੋ ਤੁਸੀਂ ਇੱਕ ਬੈਸਟ ਕੋਚ ਹੋ ਅਤੇ ਇੱਥੋਂ ਦੇ ਮੈਮ ਨੇ, ਮੋਮ ਨੇ, ਜੋ ਸਾਨੂੰ ਇੱਕ ਮਾਂ ਵਾਂਗ ਪਿਆਰ ਦਿੰਦੇ ਨੇ। ਸਾਨੂੰ ਇਹਨਾਂ ਦੇ ਹੁੰਦੇ ਹੋਏ ਨਾ ਮਾਂ ਯਾਦ ਨਹੀਂ ਆਉਂਦੀ, ਕਿਉਂਕਿ ਮਾਂ ਵਾਂਗ ਸਮਝਾਉਂਦੇ ਨੇ ਸਾਨੂੰ, ਮਾਂ ਵਾਂਗ ਸਾਨੂੰ ਪਿਆਰ ਕਰਦੇ ਨੇ ਅਤੇ ਅੱਛਾ ਗਾਈਡ ਕਰਦੇ ਨੇ ਕਿ ਬੇਟਾ ਤੁਸੀਂ ਪੜ੍ਹਨਾ, ਮਾਂ ਪਿਓ ਦਾ ਨਾਮ ਰੋਸ਼ਨ ਕਰਨਾ, ਦਿਲ ਲਗਾ ਕੇ ਪੜ੍ਹਿਓ, ਮਿਹਨਤ ਕਰਿਓ। ਅਤੇ ਜੇ ਅਸੀਂ ਗਰਾਊਂਡ 'ਚੋਂ ਵੀ, ਲਾਈਨ 'ਚੋਂ ਵੀ ਆਊਟ ਹੋ ਜਾਂਦੇ ਹਾਂ, ਉਦੋਂ ਵੀ ਸਾਨੂੰ ਮਾਂ ਵਾਂਗ ਸਾਨੂੰ ਦੂਰੋਂ ਵੀ ਦੇਖ ਕੇ ਕਹਿ ਦਿੰਦੇ ਕਿ ਬੱਚੇ ਤੁਸੀਂ ਲਾਈਨ 'ਚ ਆਉਣਾ ਵਾ। ਇੱਕ ਮਾਂ ਜਿੱਦਾਂ ਦੂਰੋਂ ਵੀ ਪਹਿਚਾਣ ਲੈਂਦੀ ਕਿ ਮੇਰਾ ਬੱਚਾ ਕਿ ਲਾਈਨ 'ਚ ਵੀ ਨਹੀਂ ਹੈਗਾ, ਉੱਦਾਂ ਵੀ ਸਾਨੂੰ ਇਹ ਅੱਛੀ ਤਰ੍ਹਾਂ ਗਾਈਡ ਕਰਦੇ ਨੇ। ਸਭ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਮੋਮ ਜੀ ਸਮਝਾਉਂਦੇ ਨੇ। ਮੈਂ ਮੋਮ ਜੀ ਦਾ, ਸਰ ਜੀ ਦਾ, ਮੈਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਜੋ ਸਾਨੂੰ ਇੱਕ ਬੈਸਟ ਕੋਚ, ਇੱਕ ਬੈਸਟ ਅਕੈਡਮੀ ਮਿਲੀ। ਇੱਥੇ ਇੱਕ ਅਸੀਂ ਕੇਵਲ ਪੈਸਾ ਨਹੀਂ ਲਗਾਇਆ, ਮੈਨੂੰ ਮਾਣ ਆ ਕਿ ਅਸੀਂ ਇੱਥੇ ਸਿਰਫ 10,000 ਨਹੀਂ, 10,000 ਦੇ ਵਿੱਚ ਅਸੀਂ ਬਹੁਤ ਕੁਝ ਸਿੱਖ ਲਿਆ। ਇੱਥੋਂ ਦੇ ਇੱਕ ਟੀਚਰ ਸਾਨੂੰ ਇੱਕ ਤਾਂ ਬਹੁਤ ਐਂ ਲੱਗਦਾ ਕਿ ਸਾਡੇ ਲਈ ਬਹੁਤ ਵੱਡਾ ਰੱਬ ਰੂਪੀ ਬਣ ਕੇ ਆਏ ਨੇ, ਜੋ ਸਾਨੂੰ ਇੱਕ ਮੰਜ਼ਿਲ 'ਤੇ ਪਹੁੰਚਾਉਣ ਲਈ ਪੂਰਾ ਸਾਥ ਦਿੰਦੇ ਨੇ। ਸਾਜਰੇ ਸਾਡੇ ਲਈ ਉੱਠਦੇ ਨੇ 3-3 ਵਜੇ, ਨਹੀਂ ਤਾਂ ਅੱਜ ਕੱਲ੍ਹ ਕੋਈ ਨਹੀਂ ਕਿਸੇ ਲਈ ਉੱਠਦਾ ਹੈਗਾ, ਉਹ ਸਾਡੇ ਲਈ ਉੱਠਦੇ ਨੇ ਸਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਇੱਕ ਸ਼ਾਇਰੀ ਬੋਲਣਾ ਚਾਹੁੰਦੀ ਹਾਂ ਮਾਂ ਬਾਪ ਤੇ। ਟੁੱਟਾ ਫੁੱਲ ਟਾਹਣੀ ਨਾਲ ਕੋਈ ਜੋੜ ਨਹੀਂ ਸਕਦਾ, ਮਾਂ ਦਾ ਕਰਜ਼ਾ ਤੇ ਬਾਪੂ ਦਾ ਖਰਚਾ ਕੋਈ ਮੋੜ ਨਹੀਂ ਸਕਦਾ। Thank you.